ਪੰਜਾਬ ਦੀਆਂ ਥੀਆਂ ਦੇ ਸਨੈਰੀਪੂਕ ਲਈ ਆਪਣਾ ਵੜਾ ਫਾਊਂਡੇਸ਼ਨ ਨੇ ਖੋਲਿਆ ਬੁਟੀਸ਼ਨ ਸੈਂਟਰ ਸੰਸਥਾ ਦਾ ਮੁੱਖ ਮਕਸਦ ਪੰਜਾਬ ਦੀਆਂ ਥੀਆਂ ਨੂੰ ਆਪਣੇ ਬਲਬੁੱਥੇ ਤੇ ਖੜਾ ਕਰਨਾ ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ ਮੇਰਾ ਨਾਮ ਹਰਮਨਪ੍ਰੀਤ ਕੌਰ ਆ। ਕਿਹੜਾ ਜਾ ਹਰਮਨ ਜੀ ਜਿਹੜਾ ਇੱਥੇ ਕੋਰਸ ਕਰਨਾ ਹੈ। ਮੈਂ ਪਹਿਲੇ ਇੱਥੇ ਐਜ਼ ਅ ਸਟੂਡੈਂਟ ਆਈ ਸੀਗੀ ਮੈਮ ਦੇ ਕੋਲ ਇੱਥੇ ਮੈਂ ਨੇਲਸ ਦਾ ਕੋਰਸ ਕਰਿਆ ਹੁਣ ਜਿਵੇਂ ਮੈਮ ਨੇ ਪ੍ਰੋਮਿਸ ਕੀਤਾ ਸੀਗਾ ਜਿਹੜੇ ਬੱਚੇ ਚ ਟੈਲੈਂਟ ਹੋਏਗਾ ਮੈਂ ਉਹਨਾਂ ਨੂੰ ਅੱਗੇ ਜੋਬ ਪ੍ਰੋਵਾਈਡ ਕਰੂੰਗੀ ਔਰ ਮੈਮ ਨੇ ਐਜ਼ ਅ ਸੇਮ ਪ੍ਰੋਮਿਸ ਪੂਰਾ ਵੀ ਕੀਤਾ ਮੈਂ ਇੱਥੇ ਸਟੂਡੈਂਟ ਸੀਗੀ ਹੁਣ ਮੈਮ ਨੇ ਮੈਂ ਇੱਥੇ ਆਪਣੇ ਕੋਲ ਜੋਬ ਤੇ ਰੱਖਿਆ ਹੈ। ਜਿਹੜੀਆਂ ਇੱਥੇ ਆ ਆਪਣੇ ਕਾਰਾ ਤੇ ਖੜਾ ਹੋਣਾ ਚਾਹੁੰਦੇ ਆ ਸੁਨਹਿਰਾ ਪ੍ਰੋਡਕਟ ਬਣਾਉਣਾ ਚਾਹੁੰਦੇ ਆ ਕ ਲਾਈਫ ਨੂੰ ਸਿਕਿਉਰ ਕਰ ਲਓ ਇੱਥੇ ਆਨ ਕੋਰਸ ਕਰੋ ਮੈਂ ਰੋਸੀ 바ਵਾ ਆਪਣਾ ਬੇੜਾ ਸਕੂਲ ਆਫ ਲਰਨਿੰਗ ਫਾਊਂਡੇਸ਼ਨ ਅਸੀਂ ਇੱਕ ਸੋਸ਼ਲ ਵਰਕ ਐਨਜੀਓ ਸਟਾਰਟ ਕੀਤਾ ਹੈ ਸਾਡੀ ਚੌਥੀ ਬ੍ਰਾਂਚ ਅੰਮ੍ਰਿਤਸਰ ਵਿੱਚ ਖੁੱਲ ਰਹੀ ਹੈ ਉਹਨਾਂ ਲੜਕੀਆਂ ਵਾਸਤੇ ਜਿਹੜੀਆਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀਆਂ ਲੱਖਾਂ ਰੁਪਏ ਹਜ਼ਾਰਾਂ ਰੁਪਏ ਫੀਸ ਨਹੀਂ ਦੇ ਸਕਦੀਆਂ ਉਹ ਆ ਕੇ ਬਹੁਤ ਘੱਟ ਤੋਂ ਘੱਟ ਰੇਟ ਦੇ ਵਿੱਚ ਕੱਟ ਤੋਂ ਪਰ ਫੀਸ ਦੇ ਵਿੱਚ ਆ ਕੇ ਆਪਣੇ ਵੇੜੇ ਨਾਲ ਜੁੜਨ ਔਰ ਆਪਣੀ ਜ਼ਿੰਦਗੀ ਨੂੰ ਆਪਣੀ ਲਾਈਫ ਨੂੰ ਸਿਕਿਉਰ ਕਰੇ ਕਿਹੜੇ ਕਿਹੜੇ ਕੋਰਸ ਇੱਥੇ ਕਰਾਏ ਜਾ ਰਹੇ ਨੇ ਕਿਹੜੀ ਕਿਹੜੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਇੱਥੇ ਜੀ ਸੱਤ ਕੋਰਸ ਅਸੀਂ ਕਰਾ ਰਹੇ ਹਾਂ ਮੇਕਅਪ ਹੈਅ ਸਟਾਈਲ ਨੀਲ ਐਕਸਟੈਂਸ਼ਨ ਦੇ ਕੋਰਸ ਆਈ ਲੈਸ਼ ਦੇ ਕੋਰਸ ਜਿੰਨੇ ਵੀ ਸੱਤ ਸਾਢੇ ਕੋਰਸ ਹੈਗੇ ਉਹ ਸਾਰੇ ਬੇਸਿਕ ਟੂ ਐਡਵਾਂਸ ਹੈਗੇ ਇਸ ਤੋਂ ਬਾਅਦ ਤਾਂ ਕੋਈ ਵੀ ਕੋਰਸ ਸਿੱਖਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਔਰ ਤੁਸੀਂ ਆਪਣਾ ਫਿਊਚਰ ਬਹੁਤ ਸਿਕਿਉਰ ਕਰ ਸਕਦੇ ਹੋ ਔਰ ਇੱਕ اچھی ਤਾਂ ਅਰਨਿੰਗ ਕਰ ਸਕਦੇ ਹੋ ਜੜੀਆਂ ਧੀਆਂ ਦੂਰ ਤੋਂ ਆਟੇ ਤੋਂ ਆਉਂਦੀਆਂ ਨੇ ਉਹਨਾਂ ਦੀ ਕੀ ਸੋਚ ਉਹਨਾਂ ਲਈ ਜੜੀਆਂ ਲੜਕੀਆਂ ਅਪ ਡਾਊਨ ਨਹੀਂ ਕਰ ਸਕਦੀਆਂ ਦੂਰੋਂ ਆਉਂਦੀਆਂ ਨੇ ਉਹਨਾਂ ਨੂੰ ਆਣਾ ਜਾਣਾ ਔਖਾ ਲੱਗਦਾ ਹੈ ਖਰਚਾ ਪੈਂਦਾ ਹੈ ਉਹਨਾਂ ਨੂੰ ਆਪਣੇ ਵੇਲੇ ਵੱਲੋਂ ਰਹਿਣਾ ਖਾਣਾ ਇੱਥੇ ਫ੍ਰੀ ਹੈਗਾ ਉਸ ਦੀ ਕੋਈ ਐਕਸਟਰਾ ਚਾਰਜ ਨਹੀਂ ਹੈਗੇ ਜਿਹੜੀ ਅਸੀਂ ਫੀਸ ਰੱਖੀ ਹੋਈ ਹੈ ਉਹਦੇ ਵਿੱਚ ਹੀ ਰਹਿਣਾ ਤੇ ਖਾਣਾ ਉਹਨਾਂ ਨੂੰ ਮਿਲੇਗਾ ਐਕਸਟਰਾ ਕੋਈ ਵੀ ਚਾਰਜ ਨਹੀਂ ਹੈਗੇ ਸੋ ਹੁਣ ਤੱਕ ਪੰਜਾਬ ਚ ਕਿੰਨੀਆਂ ਬ੍ਰਾਂਚਾ ਕੋਡੀਆਂ ਨੇ ਤੇ ਕਿੰਨੀਆਂ ਗੱਟੀਆਂ ਦਾ ਹੱਥ ਵਿੱਚ ਸਦਾ ਹੁਣ ਤੱਕ ਅਸੀਂ ਸਭ ਤੋਂ ਪਹਿਲੇ ਪਟਿਆਲਾ ਬ੍ਰਾਂਚ ਅਸੀਂ ਸਟਾਰਟ ਕੀਤੀ ਸੀ ਉਸ ਤੋਂ ਬਾਅਦ ਦਿੱਲੀ ਸਟਾਰਟ ਕੀਤੀ ਦਿੱਲੀ ਤੋਂ ਬਾਅਦ ਅਸੀਂ ਪਟਿਆਲੇ ਚ ਇੱਕ ਹੋਰ ਬ੍ਰਾਂਚ ਸਾੜੀ ਖੁੱਲ ਗਈ ਹੈ ਹੁਣ ਇਹ ਚੌਥੀ ਬ੍ਰਾਂਚ ਅਸੀਂ ਅੰਮ੍ਰਿਤਸਰ ਵਿੱਚ ਸਟਾਰਟ ਕਰ ਰਹੇ ਹਾਂ ਆਪਣਾ ਬੇੜਾ ਇੱਕ ਨਾਮ ਰੱਖਿਆ ਜਿਹੜਾ ਤੇ ਕੀ ਮਨ ਚ ਆਇਆ ਕਿ ਇਹ ਪਰਾਣਾ ਕਰਨਾ ਐ ਐਕਚੁਅਲੀ ਇਹ ਦਿਮਾਗੀ ਚਾਇਸ ਸੀ ਕਿ ਇੱਥੇ ਇਕੱਠੇ ਹੋ ਕੇ ਰਹਿਤੇ ਉਹਨੂੰ ਆਪਣਾ ਬੇੜਾ ਨਾਮ ਰੱਖਿਆ ਠੀਕ ਮਕਸਦ ਕੀ ਹੈ ਮਕਸਦ ਇਹ ਹੈ ਕਿ ਤੀ ਹਾਂ ਸਿਕਿਉਰ ਹੋਣ ਜਿਹੜੇ ਲੱਖਾਂ ਰੁਪਏ ਲਗਾ ਕੇ ਬਾਹਰ ਜਾਂਦੇ ਬਾਹਰ ਵਾਲੇ ਬੱਚੇ ਦਾ ਡਾਲਰ ਕਮਾ ਲੈਂਦੇ ਪਰ ਜਿਹੜੇ ਇੰਡੀਆ ਵਿੱਚ ਕੁੜੀਆਂ ਰਹਿ ਰਹੀਆਂ ਉਹਨਾਂ ਵਾਸਤੇ ਵੀ ਸੋਚਣਾ ਬਹੁਤ ਜ਼ਰੂਰੀ ਹੈ ਹਰ ਲੜਕੀ ਨੂੰ ਹਰ ਲੇਡੀ ਨੂੰ ਅੱਗੇ ਕਦਮ ਆਪਣਾ ਚੱਕਣਾ ਚਾਹੀਦਾ ਹੈ ਕਿ ਇੰਡੀਆ ਵਿੱਚ ਜਿਹੜੀਆਂ ਲੜਕੀਆਂ ਲੇਡੀਜ਼ ਜੋ ਵੀ ਹੈਗੀ ਏਜ ਦੀ ਕੋਈ ਲਿਮਟ ਨਹੀਂ ਹੈਗੀ ਜਿਹੜੀ ਵੀ ਏਜ 'ਚ ਹੈ ਕਿ ਆਪਦੇ ਆਪ ਨੂੰ ਸਿਕਿਉਰ ਕਰਨ ਅਰਥੀ ਤੋਂ ਅਰਨ ਕਰਨ ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ ਜਿਸ ਨਾਲ ਤੁਸੀਂ ਆਪਣਾ ਔਰ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕਦੇ ਹੋ